ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਪਹੁੰਚੇ ਆਂ ਪਿੰਡ ਨੱਥੇ ਵਾਲਾ ਤੇ ਲਾਗੇ ਪਿੰਡ ਦੇ ਦੋਸਤੋ ਸਿੱਖਾਂ ਵਾਲਾ ਸਿਰਸੜੀ ਪੈ ਜਾਂਦਾ ਤੇ ਏਰੀਆ ਕੋਟਕਪੂਰਾ ਤੇ ਡਿਸਟ੍ਰਿਕਟ ਦੋਸਤੋ ਫਰੀਦਕੋਟ ਪੈਂਦਾ। ਤੇ ਆ ਬਾਈ ਦਾ ਨਾ ਸਾਰਾ ਮਾਲ ਵਿਕਾਊ ਆ। ਕੁਆਲਿਟੀ ਤੁਹਾਨੂੰ ਆਪਾਂ ਕੱਲੀ ਕੱਲੀ ਚੈੱਕ ਕਰਾਉਣੇ ਆ, ਦੇਖ ਸਕਦੇ ਆ ਤੁਸੀਂ, ਸਾਰਾ ਮਾਲ ਬਾਈ ਦਾ ਵਿਕਾਊ ਆ ਇਹ। ਬਾਈ, ਇੱਕ ਐਡਰੈਸ ਦੱਸ ਦਿਓ।
ਹਾਂਜੀ, ਪਿੰਡ ਨਵਾਂ ਨੱਥੇਵਾਲਾ ਜੀ।
ਨਵਾਂ ਨੱਥੇ ਵਾਲਾ, ਹਾਂਜੀ।
ਹਾਂਜੀ, ਜ਼ਿਲ੍ਹਾ ਫਰੀਦਕੋਟ।
ਜ਼ਿਲ੍ਹਾ ਫਰੀਦਕੋਟ।
ਹਾਂਜੀ।
ਠੀਕ, ਤੇ ਵੀਰੇ ਆਪਣਾ ਮਾਲ ਸਾਰੇ ਵਿਕਾਊ ਆ ਇਹ?
ਸਾਰਾ ਵਿਕਾਊ ਆ ਬਾਈ ਜੀ।
ਤੇ ਕਰਾਓ ਫਿਰ ਚੈੱਕ, ਇੱਧਰ ਨੂੰ ਲਿਆਓ ਕੱਢ ਕੇ ਬੱਕਰੀਆਂ, ਫਿਰ ਕਰਾਈਏ ਆਪਾਂ ਚੈੱਕ। ਮੈਂ ਦੋਸਤੋ ਸਾਰਾ ਮਾਲ ਵਿਕਾਊ ਆ। ਮੇਰੇ ਹਿਸਾਬ ਨਾਲ ਹੋਣਗੀਆਂ ਤੀਹ ਤੀਹ ਨਗ ਹੋਣਗੇ।
ਹਾਂਜੀ ਹਾਂਜੀ, ਤੀਹ ਨਗ ਹੋਣਗੇ।
ਤੀਹ ਪੈਂਤੀ ਨਗ ਆ ਦੋਸਤੋ, ਸਾਰੇ ਵਿਕਾਊ ਆ।
ਆਹ ਬੱਕਰੇ ਆ ਜੀ।
ਆ ਜੋੜਾ ਬੱਕਰਾ ਹੈ ਦੋਸਤੋ, ਚੈੱਕ ਕਰ ਲਓ ਤੁਸੀਂ, ਕੰਨਾਂ ਦੀ ਲੈਂਥ ਨੂੰ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਟੌਪ ਕੁਆਲਿਟੀ ਬੱਕਰਾ ਆ ਜਿਹੜਾ। ਇਹ ਦੰਦੋਂ ਕਿਵੇਂ ਹੈ ਜੀ?
ਦੋ ਦੋ ਦੰਦ ਹੋ ਗਏ ਜੀ।
ਦੋ ਦੋ ਦੰਦ ਆ ਦੋਸਤੋ। ਤੇ ਜੇ ਕੋਈ ਵੀਰ ਚਾਹਵਾਨ ਹੋਵੇ ਬਰੀਡਰ ਰੱਖਣ ਦੇ ਤੇ ਬਾਈ ਨਾਲ ਸੰਪਰਕ ਕਰ ਲਿਓ, ਤੇ ਬਾਈ ਦਾ ਆਪਾਂ ਜਿਹੜਾ ਮੋਬਾਈਲ ਨੰਬਰ ਵੀਡੀਓ ਦੇ ਵਿੱਚ ਪਾਵਾਂਗੇ। ਲਿਆਓ ਜੀ, ਹੋਰ ਲਿਆਓ ਜੀ। ਬਹੁਤ ਸੋਹਣੇ ਨਗ ਆ ਬਾਈ ਕੋਲੇ, ਸਾਰਾ ਵਿਕਾਊ ਆ ਮਾਲ, ਇਕੱਠਾ ਹੀ ਦੇਣਾ ਬਾਈ ਦਾ, ਢੇਰੀ ਢੇਰੀ ਚੁਕਾਉਣੀ ਆ ਆਪਾਂ। ਜੇ ਕੋਈ ਚਾਹਵਾਨ ਵੀਰ ਹੋਵੇ ਤਾਂ ਸੰਪਰਕ ਜ਼ਰੂਰ।
ਆਹ ਖੱਸੀ ਬੱਕਰੇ ਆ ਗਏ ਜੀ।
ਆਹ ਖੱਸੀ ਬੱਕਰਾ ਦੋਸਤੋ ਚਿੱਟਾ,
ਇੱਕ ਆ ਕਾਲਾ ਡੱਬਾ ਜੀ।
ਇਹ ਵੀ ਖੱਸੀ ਆ। ਆਹ ਬੱਕਰੀ ਆ ਬਾਈ ਲਿਆ, ਵੇਖੋ ਖੱਸੀ ਬੱਕਰਾ ਇਹ।
ਖੱਸੀ ਬੱਕਰਾ ਜੀ। ਹਾਂਜੀ।
ਲੈ ਦੋਸਤੋ ਬੱਕਰਾ ਇਹ ਵੇਖੋ ਤੁਸੀਂ, ਕੁਆਲਿਟੀ ਵੇਖੋ, ਇਹਦਾ ਖੱਸੀ ਹੈ, ਇਹ ਬਰੀਡਰ ਤਾਂ ਨਹੀਂ ਕੰਮ ਦਾ ਹੈ, ਖੱਸੀ ਬੱਕਰਾ ਤੇ ਕੁਆਲਿਟੀ ਵੇਖੋ ਤੇ ਕਿੰਨੀ ਸੋਹਣੀ ਆ।
ਆਹ ਬੱਕਰੀਆਂ ਜੀ।
ਇੱਧਰ ਗਾਂਹ ਲਿਆ।
ਆ ਜਾਓ ਬੇਟੇ।
ਆਹ ਦੋਸਤੋ ਬੱਕਰੀਆਂ ਦੇਖ ਲਓ, ਚੈੱਕ ਕਰ ਲਓ। ਤੇ ਕਿਵੇਂ ਗੱਭਣਾ ਕੀ ਹੈ ਇਹਨਾਂ ਦੀ?
ਇਹ ਵੀਰੇ ਗੱਭਣ ਆ ਜੀ, ਇਹਦੇ ਮਗਰ ਬੱਕਰਾ ਜੀ ਖੇਰਾ।
ਇਹਦੇ ਮਗਰ ਬੱਕਰਾ ਹੈ। ਤੇ ਦੰਦੋਂ ਕਿਵੇਂ ਆ ਇਹ?
ਬਸ ਪੁੱਤ, ਪੱਠਾਂ ਹੀ ਆਈ ਹਲੇ।
ਠੀਕ ਹੈ ਜੀ।
ਹਾਂਜੀ, ਸਾਰੀਆਂ ਪੱਠਾਂ ਹੀ ਆ ਜੀ ਪਹਿਲੇ ਦੂਜੇ।
ਆਹ ਕਾਲੀ ਵੀ ਲਿਆ ਫੜ ਕੇ, ਖੁਰਕੀ ਜਾਂਦੀ ਆ ਉਹ ਪਰਲੀ ਪਰਲੀ ਉਹ ਜਿਹੜੀ ਰੇਹੜੀ ਨਾਲ ਖੁਰਕੀ ਜਾਂਦੀ ਉਹ ਲਿਆ।
ਪੱਠ ਹੀ ਆ ਜੀ, ਪਹਿਲੇ ਸੂਣਾ ਜੀ।
ਲੈ ਦੋਸਤੋ ਚਿੱਟੀਆਂ ਅੱਖਾਂ ਇਹਦੇ, ਕੰਨਾਂ ਕੋਲ ਲੈਂਸ ਵੀ ਚੈੱਕ ਕਰ ਲਓ, ਨੱਕ ਕੋਲੇ ਦੀ ਸਿੰਗੀ ਵੀ ਬਹੁਤ ਸੋਹਣੀ ਹੈ। ਤੇ ਕਿਵੇਂ ਕਿੰਨੇ ਚਿਰ ਦੀ?
ਗੱਭਣ ਆ ਬਾਈ ਜੀ। ਇਹ ਢਾਈ ਤਿੰਨ ਢਾਈ ਤਿੰਨ ਮਹੀਨਿਆਂ ਦੀ ਗੱਭਣ ਹੋ ਗਈ।
ਲੈ ਦੋ ਢਾਈ ਤਿੰਨ ਮਹੀਨੇ ਬਾਈਆਂ ਦਾ ਗੱਭਣ ਆ ਤੇ ਪੱਠ ਬਹੁਤ ਟੌਪ ਦੀ ਆ। ਜੇ ਕਿਸੇ ਵੀਰ ਨੂੰ ਪਸੰਦ ਆ ਦੋਸਤੋ ਮਾਲ ਤੇ ਬਾਈ ਨਾਲ ਸੰਪਰਕ ਜ਼ਰੂਰ ਕਰਿਓ, ਆਪਾਂ ਨੰਬਰ ਜਿਹੜਾ ਲਗਾਤਾਰ ਵੀਡੀਓ ਚੱਲੂਗਾ। ਹੋਰ ਲਿਆਓ ਜੀ ਬੱਕਰੀ ਕੋਈ।
ਉਹ ਲਾਲ ਲਿਆ ਖਾਂ ਲਾਲ।
ਵੱਡੀ ਉਹ ਨਹੀਂ ਪਾਉਣੀ, ਉਹ ਨਹੀਂ ਪਾਉਣੀ।
ਉਹ ਨਹੀਂ ਪਾਉਣੀ? ਕਿਹੜੀ? ਅੱਛਾ, ਉਹਨੂੰ ਫਿਰ ਪਾਸੇ ਕਰ ਦੇਣਾ ਸੀ ਪਹਿਲੇ। ਚੱਲ ਕੋਈ ਨਹੀਂ,
ਕੋਈ ਗੱਲ ਨਹੀਂ, ਉਹ ਆਪਾਂ ਕੱਢ ਲਾਂਗੇ ਵਿੱਚੋਂ।
ਇੱਕ ਹੀ ਨਹੀਂ, ਬਾਕੀ ਇੱਕ ਛੱਡ ਕੇ ਬਾਕੀ
ਜੋੜੀ ਨਹੀਂ ਪਾਉਣੀ ਜੀ।
ਇਹ ਲਾਲ।
ਹਾਂਜੀ, ਆ ਖੜੀਆਂ ਤੇ ਇੱਕ ਆਹ ਖੜੀ ਪਾਸੇ ਦਾ ਹੱਥ ਆ।
ਤਿੰਨ ਜੋ ਤਿੰਨ ਹੋ ਗਈਆਂ।
ਹਾਂਜੀ, ਚਾਰ ਬੱਕਰੀਆਂ ਆਪਾਂ ਦੇਣੀਆਂ ਨਹੀਂ।
ਇੱਕ ਆਹ ਦੋਸਤੋ ਬੱਕਰੀ ਦੀ ਬਾਈ ਦੀ ਨਾਟ ਸੇਲ ਤੇ ਇੱਕ ਉਹ ਲਾਲ ਵਾਲੀ, ਤਿੰਨੇ ਆ ਜਿਹੜੀਆਂ ਇਹ ਨਹੀਂ ਦੋਸਤੋ ਸੇਲ, ਇਹ ਵਿੱਚ ਆ ਗਈਆਂ, ਪਹਿਲਾਂ ਤਾਂ ਪਾਸੇ ਸੀ ਇਹ।
ਆ ਤਿੰਨੇ ਹਾਂਜੀ।
ਤੇ ਬਾਕੀ ਆ ਬਾਈ ਦਾ ਮਾਲ ਜਿਹੜਾ ਸਾਰਾ ਵਿਕਾਊ ਆ।
ਇਹੋ ਜਿਹੇ ਬੱਚੇ ਆ, ਦੇਖ ਲਓ।
ਤੇ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਆਹ ਬੱਚੇ ਇਹਦੇ, ਇੱਕ ਆਹ ਬੱਚਾ ਤੇ ਆਹ ਬੱਚਾ ਜਿਹੜਾ ਉਹ ਚਿੱਟਾ ਬੱਚਾ ਕਿਹੜੇ ਬੱਕਰੇ ਦਾ ਇਹ?
ਹਾਂਜੀ, ਇਹ ਬਾਈ ਜੀ ਉਧਰ ਫਿਰਦਾ ਬੱਕਰਾ ਲਾਂਗੀ ਤੇ।
ਲਾਂਗੀ ਤੇ ਲਿਆ ਕੇ ਬੱਕਰਾ ਉਹ ਵੀ ਇੱਧਰ ਨੂੰ।
ਆਜੋ ਜੀ, ਆਪਾਂ ਉਧਰ ਵੀ ਵੀਡੀਓ ਬਣਾ ਹੀ ਲਿਆਉਣੀ ਜੀ।
ਚਲੋ ਜੀ, ਉਦੋਂ ਕੁਛ ਮਾਲ ਆ ਇੱਧਰ ਲਾਂਗੀ ਤੇ ਲਾਇਆ ਬਾਈ ਦਾ ਦੂਜੀ ਸਾਈਡ, ਇਹ ਵੀ ਵਿਕਾਊਗਾ ਸਾਰਾ, ਤੁਹਾਨੂੰ ਇਹ ਵੀ ਦਿਖਾ ਦਿੰਦੇ ਆ। ਤੇ ਬਾਈ ਨਾਲ ਸੰਪਰਕ ਦੋਸਤੋ ਜ਼ਰੂਰ ਕਰਿਓ, ਇਹ ਵੀ ਤੁਹਾਨੂੰ ਸਾਰਾ ਮਾਲ ਦਿਖਾ ਦਿੰਦੇ ਆ। ਬੱਚੇ ਬੁੱਚੇ ਸਾਰੇ ਛੋਟੇ ਵੱਡਾ ਸਾਰੇ।
ਹਾਂ, ਇਸੇ ਦੇ ਆ ਜੀ, ਇਸੇ ਦੇ ਆ ਜੀ।
ਆਹ ਦੋਸਤੋ ਬਰੀਡਰ ਆ ਬਾਈ ਕੋਲੇ, ਇਹਦੇ ਬੱਚੇ ਆ ਇਹ, ਆਹ ਦੇਖ ਸਕਦੇ ਆ ਤੁਸੀਂ। ਆਹ ਬਰੀਡਰ ਦੇ ਬੱਚੇ ਆ ਇਹਦੇ ਕੋਲੇ, ਬਾਈ ਕੋਲੇ ਇਹੀ ਬਰੀਡਰ ਆ। ਬੱਕਰੀਆਂ ਸੂਣ ਵਾਲੇ ਕਿੰਨੀਆਂ ਕੁ ਵਿੱਚੋਂ ਆਈਡੀਆ?
ਵਿੱਚੋਂ ਬਾਈ ਜੀ ਅੱਧੋ ਜ਼ਿਆਦਾ ਮਾਲ ਸੂਣ ਵਾਲਾ ਜੀ।
ਅੱਧੋ ਇਸੇ ਬਰੀਡਰ ਤੋਂ ਲੈ ਦੋਸਤੋ, ਸਾਰੀਆਂ ਇਸੇ ਬਰੀਡਰ ਤੋਂ ਬਣੀਆਂ ਹੋਈਆਂ।
ਇਸੇ ਤੋਂ ਹੀ, ਇਸੇ ਬਰੀਡਰ ਤੋਂ ਹੀ, ਸਾਰੇ ਦੇ ਇਸੇ ਦੇ ਬੱਚੇ ਆ ਜੀ।
ਤੇ ਆਹ ਇਹਨਾਂ ਦੇ ਬੱਚੇ ਦੇਖ ਸਕਦੇ ਹੋ, ਇਹਦੇ ਬੱਕਰੇ ਦੇ ਇਹੋ ਜਿਹੇ ਬੱਚੇ ਪਾਉਂਦਾ, ਬਹੁਤ ਸੋਹਣੇ ਬੱਚੇ ਪਾ ਰਿਹਾ। ਤੇ ਬਾਈ ਨਾਲ ਸੰਪਰਕ ਦੋਸਤੋ ਜ਼ਰੂਰ ਕਰਨਾ। ਧੰਨਵਾਦ ਜੀ।
Mobile number.